ਸ਼੍ਰੀ ਅਕਾਲ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਲਓ ਜੀ, ਆਪਾਂ ਨਾ ਵੀਡੀਓ ਕਰੀਏ ਸ਼ੁਰੂ ਤੇ ਆਪਾਂ ਸ਼ਾਮਾਂ ਦੀ ਕਰੀਏ ਤਿਆਰੀ। ਅੱਜ ਆਪਾਂ ਬਣਾਉਣੀ ਮਿਕਸ ਸਬਜ਼ੀ, ਆਲੂ, ਗਾਜਰਾਂ, ਮਟਰ, ਸ਼ਿਮਲਾ ਮਿਰਚ, ਗੋਭੀ ਤੇ ਸਾਰੀਆਂ ਸਬਜ਼ੀਆਂ ਮਿਕਸ ਕਰਕੇ ਫਿਰ ਬਣਾਵਾਂਗੇ ਆਪਾਂ ਮਿਕਸ ਸਬਜ਼ੀ। ਤੇ ਸਾਗ ਨੂੰ ਲਾਵਾਂਗੇ ਕੱਲ੍ਹ ਨੂੰ ਤੜਕਾ। ਉੱਦਾਂ ਤੇ ਸਾਗ ਆਪਾਂ ਕੱਲ੍ਹ ਬਣਾ ਕੇ ਲਿਆਏ ਸੀ, ਉਹ ਹੈਗਾ ਵਾ, ਉਹਨੂੰ ਕੱਲ੍ਹ ਨੂੰ ਖਾਵਾਂਗੇ, ਕੋਈ ਗੱਲ ਨਹੀਂ। ਅੱਜ ਸ਼ਾਮ ਨੂੰ ਮਿਕਸ ਸਬਜ਼ੀ ਹੁਣ ਬਣਾਉਣੇ ਮਟਰ ਪਾ ਕੇ, ਨਾਲ ਵਿੱਚ ਹਰੇ ਮਟਰ ਵੀ ਪਾਵਾਂਗੇ, ਵਧੀਆ ਲਾਵਾਂਗੇ ਤੜਕਾ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਆ, ਜਿਹੜੇ ਚੈਨਲ ਤੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿਹੜੀਆਂ ਪਹਿਲੀਆਂ ਭੈਣਾਂ ਨਾਲ ਜੁੜੀਆਂ, ਜਿੱਦਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਉਹ ਉੱਦਾਂ ਹੀ ਸੋਹਣੇ ਸੋਹਣੇ ਕਮੈਂਟ ਕਰਿਓ। ਜਿਹੜੀਆਂ ਭੈਣਾਂ ਵੀਡੀਓ ਵੇਖ ਕੇ ਪਾਸੇ ਹੋ ਜਾਂਦੀਆਂ, ਕੋਈ ਗੱਲ ਨਹੀਂ, ਉਹਨਾਂ ਦਾ ਵੀ ਧੰਨਵਾਦ। ਕੋਈ ਗੱਲ ਨਹੀਂ ਭੈਣੋ, ਇੱਕ ਦਿਨ ਮੰਜ਼ਿਲ ਤੇ ਮਿਲ ਹੀ ਜਾਣੀ, ਕੋਈ ਨਹੀਂ, ਤੁਸੀਂ ਜਿਉਂਦੀਆਂ ਰਹੋ। ਨਾ ਸਾਥ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਨਾਲ ਰਲਾ ਕੇ ਤੇ ਹੁਣ ਪਿੱਛੇ ਨੂੰ ਕਰਦੇ ਜੇ, ਕੋਈ ਨਹੀਂ। ਪਹਿਲਾਂ ਤੁਸੀਂ ਸਾਥ ਦਿੱਤਾ, ਨਾਲ ਨਾਲ ਰਹੇ, ਤੇ ਹੁਣ ਫੇਰ ਸਾਥ ਦੇਣ ਦਾ ਮੌਕਾ ਆਇਆ ਤੇ ਹੁਣ ਤੁਸੀਂ ਪਿੱਛੇ ਪਿੱਛੇ ਹੋ ਗਏ। ਚਲੋ ਕੋਈ ਗੱਲ ਨਹੀਂ, ਆਪਣੀ ਤੁਹਾਡੇ ਨਾਲ ਭੈਣੋ ਲੜਾਈ ਨਹੀਂ ਹੂੰ। ਤੇ ਚਲੋ ਵੀਡੀਓ ਆਪਾਂ ਕਰਦੇ ਹਾਂ ਸ਼ੁਰੂ, ਮੁੜ ਕੇ ਆਪਾਂ ਸਬਜ਼ੀ ਕੱਟਦੇ ਕਰਦੇ ਹਾਂ। ਤੇ ਨਾਲੇ ਆ ਵੇਖੋ, ਆਪਾਂ ਮੰਜਿਆਂ ਤੇ ਚੜਾਏ ਕਵਰ, ਇੱਕ ਮੰਜਾ ਆ ਵਾ, ਇੱਕ ਥੱਲੇ ਆ। ਇਹਦੇ ਆਪਾਂ ਚੜਾਤੇ ਕਵਰ। ਮੈਂ ਕਿਹਾ ਇਹਦੇ ਨਾਲ ਮੰਜਾ ਇਹ ਸੂਤੜੀ ਦਾ ਵਾ ਤੇ ਖਰਾਬ ਨਾ ਹੋਵੇ। ਇਹਨੂੰ ਤੇਰਾਂ ਚੌਦਾਂ ਸਾਲ ਹੋ ਗਏ ਮੰਜੇ ਉਣੇ ਨੂੰ ਤੇ ਬਾਰਾਂ ਸਾਲ ਦਾ ਮੰਜਾ ਉਣਿਆ ਇਹ, ਹਿਸਾਬ ਲਾ ਲਓ ਵੀ ਮੈਂ ਝੂਠ ਨਹੀਂ ਮਾਰਨਾ, ਬੀਬੀਆਂ ਨੇ ਆਖਣਾ। ਤੇ ਦੋ ਮੰਜੇ ਚੋਰੀ ਕਰ ਲਏ ਗਵਾਂਢੀਆਂ ਨੇ ਇੱਧਰ, ਚੋਰੀ ਕਰਕੇ ਤੇ ਦਿੱਤੇ ਉਹਨਾਂ ਨੇ ਵੇਚ, ਤੇ ਨਾਲੇ ਗਾੜੀਆਂ ਲੜਾਈਆਂ ਕਰਨ। ਪਤਾ ਨਾ ਲੱਗਾ ਉਹਨਾਂ ਨੇ ਕਿਹੜੇ ਵੇਲੇ ਲਾਹ ਕੇ ਤੇ ਵੇਚਤੇ। ਤੇ ਚਲੋ ਸਾਨੂੰ ਤੇ ਮਿਲ ਹੀ ਜਾਣੇ ਆ, ਹੋਰ ਇਹਨਾਂ ਨੇ ਜਿਨ੍ਹਾਂ ਨੇ ਵੇਚੀ ਉਹਨਾਂ ਨੂੰ ਹੀ ਨਹੀਂ ਮਿਲਣਾ, ਉਹਨਾਂ ਦਾ ਕਿੱਥੇ ਭਲਾ ਹੋਣਾ। ਇੱਕ ਬੰਦਾ ਘਰੋਂ ਬੇਘਰ ਹੋ ਜਾਂਦਾ, ਇੱਕ ਜਦੋਂ ਇੱਦਾਂ ਚੀਜ਼ਾਂ ਗਾਂਹ ਪਿਛਾਂਹ ਜਾਂਦੀਆਂ, ਹੋਰ ਵੀ ਮਨ ਦੁਖੀ ਹੁੰਦਾ। ਬਹੁਤ ਦੁੱਖ ਲੱਗਾ, ਦੋ ਮਹੀਨੇ ਤੇ ਟੈਨਸ਼ਨ ਰਹੀ ਕਿ ਵਜਨ ਵੀ ਹੁਣ ਤੇ ਮੰਜਿਆਂ ਦਾ ਵਜਨ ਹੀ ਨਹੀਂ ਹੈਗਾ, ਸਾਢੇ ਤੇਰਾਂ ਤੇਰਾਂ ਕਿੱਲੋ ਵਜਨ ਦੇ ਮੰਜੇ ਸੀ। ਤੇ ਤੁਹਾਨੂੰ ਪਤਾ ਸੂਈ ਗਵਾਚ ਜੇ ਉਹਨੂੰ ਮੁੜ ਮੁੜ ਲੱਭੀਦਾ। ਫਿਰ ਮੰਜੇ ਹੀ ਨਾਲੇ ਹੱਥਲ ਹੋਏ, ਜਦੋਂ ਆਇਆ ਗਿਆ ਹੁੰਦਾ ਸੀ, ਚੱਲ ਇਹੀ ਆਪਣੇ ਮੰਜੇ ਡਾਹ ਕੇ ਬਿਸਤਰੇ ਵਿਛਾ ਦਈਦੇ ਸੀ। ਤੇ ਹੁਣ ਜਦੋਂ ਕੋਈ ਆਉਂਦਾ ਜਾਂਦਾ ਸੀ ਫਿਰ ਟੈਨਸ਼ਨ ਸੀ। ਆਹ ਕਰ ਕਤਰ ਕੇ ਦੋ ਮੰਜੇ ਉਹ ਕੀਤੇ, ਇੱਕ ਉਹ ਨਵਾਰੀਣ ਆਏ ਫਿਰ ਤੇ ਉਹ ਮੰਜੇ ਤੇ ਦੂਜੇ ਹੀ ਵਧੀਆ ਆਉਣੇ। ਸਾਢੇ ਤੇਰਾਂ ਤੇਰਾਂ ਕਿੱਲੋ ਦੇ ਹੁਣ ਤੇ ਵਜਨ ਤੁਹਾਨੂੰ ਪਤਾ ਇੰਨਾ ਮੰਜਿਆਂ ਦਾ ਹੈ ਹੀ ਨਹੀਂ।
ਸਾਡਾ ਪਾਪਾ ਹੀ ਜਾਂਦਾ ਹੁੰਦਾ ਸੀ ਜਦੋਂ ਝੋਨਾ ਲੈ ਕੇ ਮੰਡੀ, ਉਦੋਂ ਉਹਨੇ ਇੱਦਾਂ ਦੋ ਦੋ ਕਰਕੇ ਜੋੜਾ ਜੋੜਾ ਟਰਾਲੀ 'ਤੇ ਜਦੋਂ ਝੋਨਾ ਲੈ ਕੇ ਆਉਣਾ, ਜੋੜਾ ਜੋੜਾ ਕਰਕੇ ਛੇ ਮੰਜੇ ਕੀਤੇ ਸੀ ਅਤੇ ਛੇਆਂ ਦੇ ਵਿੱਚੋਂ ਹੁਣ ਮੰਜੇ ਰਹਿ ਗਏ ਸਾਡੇ ਕੋਲ ਤਿੰਨ। ਤੁਹਾਨੂੰ ਪਤਾ ਚੀਜ਼ ਇੱਕ ਵਾਰੀ ਚੱਲ ਜੇ ਫਿਰ ਕਿੱਥੋਂ ਬਣਦੀ ਆ। ਉਹ ਪੈਸੇ ਗਏ, ਹੁਣ ਹੋਰ ਲੱਗਣੇ, ਹੁਣ ਤਾਂ ਹੋਰ ਹੀ ਪੰਜ ਪੰਜ ਨਹੀਂ ਪੂਰੇ ਹੋਣ ਡਏ, ਮੰਜੇ ਕਿੱਥੋਂ ਛੇਤੀ ਬਣਨੇ। ਚਲੋ ਕੋਈ ਨਹੀਂ, ਸਾਨੂੰ ਤਾਂ ਮਿਲ ਹੀ ਜਾਣਗੇ ਕਿਤੇ ਨਾ ਕਿਤੇ। ਜਿਹੜੇ ਇਹੋ ਜਿਹੇ ਕੰਮ ਕਰਦੇ ਉਹਨਾਂ ਨੂੰ ਨਹੀਂ ਖਾਣਾ ਹੰਢਾਉਣਾ ਮਿਲਦਾ। ਚਲੋ ਮੁੜ ਕੇ ਆਪਾਂ ਕਰਦੇ ਸਬਜ਼ੀ ਭਾਜੀ ਦੀ ਤਿਆਰੀ। ਤੇ ਵੱਧ ਤੋਂ ਵੱਧ ਚੈਨਲ ਨੂੰ ਸਭ ਭੈਣ ਭਰਾ ਸਪੋਰਟ ਕਰੋ, ਬਹੁਤ ਸਪੋਰਟ ਦੀ ਜ਼ਰੂਰਤ ਵਾ। ਲਓ ਜੀ, ਆਪਾਂ ਆ ਗਏ ਰਸੋਈ 'ਚ ਤੇ ਇੱਧਰ ਆਪਾਂ ਪਹਿਲਾਂ ਸ਼ਿਮਲਾ ਮਿਰਚਾਂ ਜਿਹੜੀਆਂ ਆਪਾਂ ਮਿਕਸ ਸਬਜ਼ੀ ਬਣਾਉਣੀ ਨਾ, ਮੈਂ ਕਿਹਾ ਪਹਿਲਾਂ ਉਹ ਫਰਾਈ ਕਰਕੇ ਆਵੇ ਕੱਢ ਲਈਏ ਚੰਗੀ ਤਰ੍ਹਾਂ। ਇਹਨਾਂ ਦੀ ਬਾਸ਼ਨਾ ਜੀ ਉਦੋਂ ਆਉਂਦੀ ਰਹਿੰਦੀ ਨਾ, ਇੱਦਾਂ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਫਰਾਈ ਕਰਕੇ ਐਨ ਭੁੰਨ ਲਾਂਗੇ ਨਾ ਪੂਰੀਆਂ, ਤੇ ਫਿਰ ਬਾਸ਼ਨਾ ਨਹੀਂ ਇਹਨਾਂ 'ਚੋਂ ਆਉਂਦੀ। ਤੇ ਲਓ ਜੀ, ਲਾਈਏ ਤੜਕਾ ਤੁੜਕਾ, ਟਾਈਮ ਹੋ ਗਿਆ। ਆਹ ਵੇਖੋ ਇੱਧਰ, ਆਹ ਮਟਰ ਪਾਵਾਂਗੇ, ਆਹ ਗੋਭੀ, ਗਾਜਰਾਂ, ਆਹ ਹਰੀਆਂ ਮਿਰਚਾਂ ਜਿਹੜੀਆਂ ਇਹ ਆਪਾਂ ਵਿੱਚੋਂ ਕੱਢਣੀਆਂ। ਇਹ ਤੇ ਚਾਰ ਵਾਲੀਆਂ, ਚਾਰ ਜਿਹੜਾ ਪਾਉਣਾ ਨਾ ਆਪਾਂ ਸਵੇਰੇ ਗੋਭੀ ਦਾ, ਉਹਦੇ ਵਿੱਚ ਪਾਵਾਂਗੇ ਚੀਰੇ ਦੇ ਕੇ। ਗਾਜਰਾਂ ਲੈਣੀਆਂ, ਗੋਭੀ ਤਾਂ ਐਨ ਸੁੱਕ ਗਈ ਆ ਤੇ ਜਿਹੜੀਆਂ ਗਾਜਰਾਂ ਨਾ, ਆਹ ਗਾਜਰਾਂ ਦੇ ਸਬਜ਼ੀ ਵਾਸਤੇ ਤੇ ਮੈਨੂੰ ਨਹੀਂ ਰਿਹਾ ਅਚਾਰ ਦਾ ਚੇਤਾ, ਤੇ ਮੈਂ ਕਿਹਾ ਚੱਲ ਪਹਿਲਾਂ ਮੈਂ ਆਹ ਫਰਾਈ ਕਰਕੇ ਕੱਢ ਲਈਏ, ਫਿਰ ਆਹ ਦੂਜੀਆਂ ਸਬਜ਼ੀਆਂ ਫਰਾਈ ਕਰਦੇ ਹਾਂ। ਆਲੂ ਚੀਰ ਲਾਂ ਨਾਲੇ ਮੈਂ। ਨਵੇਂ ਆਲੂ, ਆਲੂ ਆਪਾਂ ਚੀਰ ਲਈਏ। ਮਿਰਚਾਂ ਚੰਗੀ ਤਰ੍ਹਾਂ ਹੋ ਗਈਆਂ ਫਰਾਈ, ਹੁਣ ਆਪਾਂ ਪਾ ਕੇ ਵਿੱਚ ਮਟਰ, ਵਿੱਚ ਪਾ ਦੇਣੇ ਆਪਾਂ ਆਲੂ। ਆਲੂ ਚੰਗੀ ਤਰ੍ਹਾਂ ਧੋ ਲਏ, ਦੋ ਦੋਵਾਂ ਪਾਣੀ ਵਿੱਚ ਵਿੱਚ ਪਾ ਦੇਈਏ ਸਬਜ਼ੀ। ਕੱਲ੍ਹ ਭਾਈ ਵੇਚਣ ਆਇਆ ਦਸ ਦਸ ਰੁਪਈਏ ਸੇਲ, ਦਸ ਦਸ। ਚਲ ਮੈਂ ਕਿਹਾ ਦਸਾਂ ਦਾ ਕੀ ਆਉਂਦਾ, ਆਪਾਂ ਵੀ ਲੈ ਲੈਂਦੇ ਹਾਂ। ਲਓ ਜੀ, ਇਹਨੂੰ ਹੁਣ ਆਪਾਂ ਘੱਟ ਗੈਸ ਕਰਕੇ ਇਹਨੂੰ ਆਪਾਂ ਹੋਣ ਦਿੰਦੇ ਫਰਾਈ। ਓਨੇ ਚਿਰ ਨਾਲ ਨਾਲ ਆਪਾਂ ਕਰ ਲੈਂਦੇ ਤਿਆਰੀ ਟਿੱਕੀਆਂ ਦੀ। ਆਪਾਂ ਬਣਾਉਣੀਆਂ ਟਿੱਕੀਆਂ, ਆਲੂ ਉਹ ਉਬਾਲੇ, ਬਣ ਵੀ ਆਉਣ ਵਾਲੀ ਆ। ਫਿਰ ਬਣਾਉਂਦੇ ਨਾਲੇ ਚਾਹ। ਲਓ ਜੀ, ਇਹ ਤਾਂ ਆਪਾਂ ਕੁਛ ਨਹੀਂ ਪਾਇਆ, ਬਸ ਸਬਜ਼ੀਆਂ ਹੀ ਫਰਾਈ ਆ, ਤੁਹਾਡੇ ਸਾਹਮਣੇ ਆ। ਆਹ ਜਿਹੜੇ ਛਿੱਪੂ ਆ, ਭਾਵੇਂ ਪ੍ਰਸ਼ਾਦੇ ਰੱਖ ਲਓ, ਭਾਵੇਂ ਜਿੱਦਾਂ ਮਰਜ਼ੀ ਸਬਜ਼ੀਆਂ ਰੱਖੀ ਜਾਓ, ਦਸ ਦਸ ਰੁਪਈਏ ਵੇਖੋ ਕਿਹੜੇ ਕਿਹੜੇ ਛਿੱਪੂ। ਹੁਣ ਮੈਂ ਆਲੂ ਛਿੱਲ ਲਾਂ ਤੇ ਮੁੜ ਕੇ ਆਪਾਂ ਬਣਾਉਂਦੇ ਟਿੱਕੀਆਂ। ਤੁਸੀਂ ਵੀ ਟਿੱਕੀਆਂ ਖਾਇਓ, ਅਸੀਂ ਵੀ ਖਾਵਾਂਗੇ। ਇਹਨੂੰ ਮੈਂ ਗੈਸ ਘੱਟ ਤੇ ਕਰ ਦਿੰਦੀ। ਚਲੋ, ਮੈਂ ਓਨਾ ਚਿਰ ਨਾਲ ਨਾਲ ਆਪਾਂ ਫਰਾਈ ਪੈਨ ਧਰ ਦਈਏ। ਇਹਦੇ ਵਿੱਚ ਪਾਉਂਦੇ ਥੋੜੀ ਕੁ ਹਿੰਗ, ਹਿੰਗ ਤੇ ਮੈਂ ਸਬਜ਼ੀ 'ਚ ਵੀ ਪਾਉਣੀ ਸੀ ਮਿਕਸ 'ਚ, ਚੇਤਾ ਹੀ ਭੁੱਲ ਗਿਆ। ਜਦੋਂ ਤੇਲ ਸਾੜਿਆ ਸੀ ਨਾ, ਉਦੋਂ ਪਾਉਣੀ ਸੀ ਤੇ ਮੈਨੂੰ ਚੇਤਾ ਦਿਮਾਗ 'ਚੋਂ ਗੱਲ ਨਿਕਲ ਗਈ। ਪਰ ਹੁਣ ਟਿੱਕੀਆਂ ਦੇ ਵਿੱਚ ਮੈਂ ਜ਼ਰੂਰ ਪਾਉਂਗੀ। ਨਵੇਂ ਆਲੂ ਜਿਹੜੇ ਛਿੱਲਣੇ ਕੋ ਥੋੜ੍ਹੇ ਜਿਹੇ ਔਖੇ ਆ, ਬਾਕੀ ਇਹਨਾਂ ਦੇ ਪਰੌਂਠੇ ਹੋਏ, ਚੀਜ਼ ਹੋਈ ਕੋਈ ਵੀ, ਬਹੁਤ ਸੋਹਣੀ ਬਣਦੀ ਹੈ। ਮੂਲੀਆਂ ਵੀ ਮੈਂ ਪੀਲੀ ਕਸ਼ ਕਰ ਲਈਆਂ। ਕਿਸੇ ਦਿਨ ਲੱਡੂ ਕਰਾਰੇ ਬਣਾਵਾਂਗੇ ਹੁਣ, ਕਿਉਂਕਿ ਗਾਜਰਾਂ ਆਈਆਂ, ਗਾਜਰਾਂ ਮੂਲੀ ਪੱਤਿਆਂ ਵਾਲੀਆਂ। ਜਦੋਂ ਲੱਡੂ ਕਰਾਰੇ ਬਣਾ ਤੇ ਲਏ ਤੇ ਉਹ ਨਾ ਮੂਲੀਆਂ ਉਦੋਂ ਤੇ ਗਾਜਰਾਂ ਮਹਿੰਗੀਆਂ ਬੜੀਆਂ ਸੀ। ਮੈਨੂੰ ਭੈਣਾਂ ਨੇ ਕਮੈਂਟ ਤੇ ਕੀਤੇ, ਮੈਂ ਭੈਣਾਂ ਹੁਣ ਤੁਹਾਨੂੰ ਕੀ ਪਤਾ, ਇਹ ਜਿਹੜਾ ਮੈਂ ਕੰਮ ਕੀਤਾ ਤੇ ਸਭ ਕੁਝ ਘਰੋਂ ਕੱਢ ਕੇ ਕਰ ਲਿਆ। ਕਈ ਵਾਰ ਘਰ ਦਾ ਤੁਹਾਨੂੰ ਪਤਾ ਤੰਗੀਆਂ ਸ਼ੰਗੀਆਂ ਇਹੋ ਜਿਹੀਆਂ ਤੇ ਜ਼ਹਿਰ ਖਾਣ ਨੂੰ ਪੈਸਾ ਨਹੀਂ ਹੁੰਦਾ। ਇਹ ਜਿਹਦੇ ਨਾਲ ਬੀਤਦੀ ਉਹਨੂੰ ਪਤਾ। ਚਲੋ ਜੀ, ਇੰਨੇ ਹੀ ਬਾਲੇ ਮੈਂ ਆਲੂ, ਮੈਂ ਕਿਹਾ ਜ਼ਿਆਦਾ ਕੀ ਕਰਨੇ ਆਪਾਂ। ਹੁਣ ਮੈਂ ਕੁੱਕਰ ਇੱਕ ਵਾਰੀ ਮਾੜਾ ਜਿਹਾ, ਬੱਤੀ ਵੀ ਚੱਲ ਗਈ ਜੀ, ਜਿੱਦਾਂ ਦੀ ਵੀ ਵੀਡੀਓ ਹੋਈ ਮਨਜ਼ੂਰ ਕਰਿਓ। ਚਲੋ ਮਿਲਦੇ ਆ, ਮੈਂ ਟਿੱਕੀਆਂ ਬਣਾ ਲਾਂ, ਟਿੱਕੀਆਂ ਦਾ ਘੋਲ, ਫਿਰ ਨਾਲੇ ਮਿਰਚ ਮਸਾਲਾ ਪਾਵਾਂਗੇ ਸਬਜ਼ੀ 'ਚ। ਲਓ ਜੀ, ਆਪਾਂ ਲੱਗੇ ਬਣਾਉਣ ਟਿੱਕੀਆਂ, ਵੇਖੋ ਇਧਰ ਡਈਆਂ ਬਣਨ।
ਤੁਸੀਂ ਵੀ ਬਣਾਇਓ ਤੇ ਖਾਇਓ ਟਿੱਕੀਆਂ ਮੂਲੀਆਂ ਪਾ ਕੇ। ਲਓ ਜੀ, ਇਧਰ ਗਰਮ ਗਰਮ ਟਿੱਕੀਆਂ, ਦਹੀਂ, ਸੌਸ, ਨਾਲ ਮੂਲੀ, ਪਿਆਜ਼। ਵੇਖੋ ਜੀ, ਘਰੇ ਬਣਾਈਆਂ ਟਿੱਕੀਆਂ। ਤੇ ਇੱਧਰ ਆ ਮਿਕਸ ਸਬਜ਼ੀ, ਇਧਰ ਦੇਖੋ, ਇਹ ਫਰਾਈ ਹੋਣ ਡਈ ਆ। ਪਾਣੀ ਪੂਣੀ ਮੈਂ ਕੁਛ ਨਹੀਂ ਪਾਇਆ, ਬਸ ਮੈਂ ਫਰਾਈ ਕੀਤੀ। ਵੇਖੋ, ਜਿੱਦਾਂ ਆਪਾਂ ਜਾਂਦੇ ਨਾ ਪੈਲਸਾਂ 'ਚ, ਹੋਟਲਾਂ 'ਚ ਖਾਂਦੇ ਮਿਕਸ ਸਬਜ਼ੀ। ਸਿਰਫ ਇਹਦੇ ਵਿੱਚ ਪਨੀਰ ਨਹੀਂ ਪਿਆ ਤੇ ਇੱਕ ਇਹ 'ਚ ਖੁੰਬਾ ਨਹੀਂ ਪਈਆਂ, ਬਾਕੀ ਆਪਾਂ ਸਭ ਕੁਝ ਪਾਇਆ। ਵੇਖੋ ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ। ਤੁਸੀਂ ਵੀ ਖਾਓ, ਦੱਸਿਓ ਕਿੱਦਾਂ ਦੀ ਬਣੀ ਮਿਕਸ ਸਬਜ਼ੀ ਨਾਲ ਟਿੱਕੀਆਂ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ, ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਚਲੋ ਜੀ, ਹੁਣ ਮੈਂ ਗੁੰਨਣਾ ਹੋਵੇ ਆਟਾ। ਆਟਾ ਮੈਂ ਪਰਾਤ 'ਚ ਪਾ ਲਿਆ। ਇੱਧਰ ਬਣ ਗਈ ਚਾਹ, ਤੁਸੀਂ ਵੀ ਪੀਓ ਗਰਮ ਗਰਮ ਟਿੱਕੀਆਂ ਨਾਲ ਚਾਹ ਤੇ ਨਾਲ ਮਿਕਸ ਸਬਜ਼ੀ ਨਾਲ। ਮੁੜ ਕੇ ਆਪਾਂ ਖਾਂਦੇ ਛਕਦੇ ਪ੍ਰਸ਼ਾਦੇ। ਤੇ ਚਲੋ ਜੀ, ਜਿਉਂਦੇ ਵਸਦੇ ਰਹੋ ਤੁਸੀਂ ਤੇ ਅਸੀਂ। ਹਨਾ, ਚਾਰ ਟਿੱਕੀਆਂ ਬਣਨੀਆਂ ਲੱਗੀਆਂ, ਮੈਂ ਬਣਾਉਣਾ। ਆ ਵੇਖੋ।